ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਤਹਿਤ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਜੈ ਕ੍ਰਿਸ਼ਨ ਸਿੰਘ ਰੌੜੀ ਨੇ ਵਿਧਾਨ ਸਭਾ ਹਲਕਾ Garhshankar ਦੇ 6 ਸਕੂਲਾਂ ਵਿੱਚ 77.71 ਲੱਖ ਰੁਪਏ ਦੀ ਲਾਗਤ ਨਾਲ ਹੋਏ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਇਸ ਮੌਕੇ ਉਨ੍ਹਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਸਿੱਖਿਆ ਦੇ ਖੇਤਰ ਵਿੱਚ ਇਨਕਲਾਬੀ ਬਦਲਾਅ ਲਿਆ ਰਹੀ ਹੈ। ਇਹ ਕ੍ਰਾਂਤੀ ਨਾ ਸਿਰਫ ਵਿਦਿਆਰਥੀਆਂ ਦੇ ਭਵਿੱਖ ਨੂੰ ਰੌਸ਼ਨ ਕਰੇਗੀ, ਸਗੋਂ ਸਮਾਜ ਵਿੱਚ ਸਕਾਰਾਤਮਕ ਬਦਲਾਅ ਲਿਆਉਣ ਵਿੱਚ ਵੀ ਮਦਦ ਕਰੇਗੀ।
Paigam-e-Jagat Garhshankar से हरि कृष्ण गंगड़ की रिपोर्ट।
ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਂਦੀ ਆਂ। ਹਾਏ ਮਾਂ ਮੇਰੀਏ, ਮੈਂ ਕੋਠੇ ਉੱਤੇ ਪਾਉਂਦੀ ਆਂ। ਹਾਏ ਮਾਂ ਮੇਰੀਏ, ਮੈਂ ਕੋਠੇ ਉੱਤੇ ਪਾਉਂਦੀ ਆਂ। ਹਾਏ ਵੇ ਮੇਰੀਆਂ ਹਾਣੀਆਂ, ਮੈਂ ਕੋਠੇ ਉੱਤੇ ਪਾਉਂਦੀ ਆਂ। ਹਾਏ ਵੇ ਮੇਰੀਆਂ ਹਾਣੀਆਂ, ਮੈਂ ਕੋਠੇ ਉੱਤੇ ਪਾਉਂਦੀ ਆਂ। ਆਉਣਗੇ ਕਾਗ ਉਡਾ ਜਾਣਗੇ, ਸਾਨੂੰ ਧੂਣਾ ਪੁਆੜਾ ਪਾ ਜਾਣਗੇ, ਸਾਨੂੰ ਧੂਣਾ ਪੁਆੜਾ ਪਾ ਜਾਣਗੇ, ਸਾਨੂੰ ਧੂਣਾ ਪੁਆੜਾ ਪਾ ਜਾਣਗੇ। ਬਾਬੋ ਕਹਿੰਦੀ ਏ ਪਿਆਰਾ ਸਿੰਘ।
ਕਰਤੇ ਨੇ ਬਖਸ਼ੀ ਕਵਿਤਾ, ਕਰਤੇ ਨੇ ਬਖਸ਼ੀ ਕਵਿਤਾ। ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ, ਜਿਹਨੂੰ ਖੁਦ ਬਣਾ ਕੇ ਸ਼ਾਇਰ ਕਰਤੇ ਨੇ ਬਖਸ਼ੀ ਕਵਿਤਾ। ਸਰਤਾਜ ਨਾਮ ਦੇ ਕੇ ਉਹਨੂੰ ਖੋਰਦੇ ਨੇ ਅੱਖਰ, ਉਤਰੇ ਨਾ ਜੋ ਖੁਮਾਰੀ ਉਸ ਲੋਰ ਦੇ ਨੇ ਅੱਖਰ। ਮੈਂ ਗੁਰਮੁਖੀ ਦਾ ਬੇਟਾ, ਮੈਨੂੰ ਤੋਰਦੇ ਨੇ ਅੱਖਰ, ਮਾਂ ਖੇਲਣੇ ਨੂੰ ਦਿੱਤੇ ਬੜੀ ਲੋਰ ਦੇ ਨੇ ਅੱਖਰ।
ਸ਼੍ਰੀ ਪ੍ਰਕਾਸ਼ ਰਾਮ ਰਾਜੂ ਜੀ, ਹੈਪੀ ਭਾਜੀ ਹੋਣਾਂ ਦਾ ਪਰਿਵਾਰ ਹੈ ਜੀ। ਸ਼੍ਰੀ ਮਹਿੰਦਰ ਸਿੰਘ ਜੀ, ਸ਼੍ਰੀ ਸਰਦਾਰ ਸਰਜੀਤ ਸਿੰਘ ਜੀ, ਸ਼੍ਰੀ ਰਿਸ਼ਪਾਲ ਰਾਜੂ ਜੀ, ਦਲਜੀਤ ਸਿੰਘ ਜੀ, ਸ਼੍ਰੀ ਜੋਗਿੰਦਰਪਾਲ ਜੀ।
ਉੱਥੇ ਜਾਇਆ ਕੋਈ ਵੀ ਨਹੀਂ ਆ, ਤੂੰ ਜਾਇਆ ਉੱਥੇ।
ਇਹ ਸਾਰੇ ਉਹ ਮੈਂਬਰ ਹੈ ਜਿਨ੍ਹਾਂ ਨੇ ਸਕੂਲ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਆ। ਹੁਣ ਸਾਡੇ ਕੋਲ ਪੰਚਾਇਤ ਮੈਂਬਰ ਜੀ ਜਸਪ੍ਰੀਤ ਸਿੰਘ, ਸਾਡੇ ਸਰਪੰਚ ਸੋਹਣ ਭੈਣੀ ਤੇ ਉਹਨਾਂ ਦੇ ਨਾਲ ਕਿਰਨ ਜੀ, ਸ਼੍ਰੀਮਤੀ ਕਿਰਨ ਜੀ ਪੰਚਾਇਤ ਮੈਂਬਰ ਤੌਰ ਤੇ ਸਨਮਾਨ ਹੋਏ।
ਜਾਂ ਫੋਟੋ ਖਿਚਾਉਣ ਜਾਂ ਭਾਸ਼ਣ ਕਰਨ ਨਹੀਂ ਆਇਆ। ਮੈਂ ਤੁਹਾਡੇ ਨਾਲ ਦੋ ਚਾਰ ਜ਼ਰੂਰੀ ਗੱਲਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਨ ਆਇਆ। ਇੱਕ, ਜਦੋਂ ਘਰ ਦੇ ਵਿੱਚ ਬੱਚੇ ਦਾ ਜਨਮ ਹੁੰਦਾ, ਮਾਂ-ਬਾਪ ਬੈਠ ਕੇ ਸਲਾਹ ਕਰਦੇ ਆ ਕਿ ਬੱਚੇ ਨੂੰ ਅਸੀਂ ਦੁਨੀਆ ਦੇ ਸਭ ਤੋਂ ਚੰਗੇ ਸਕੂਲ 'ਚ ਪਾਈਏ, ਸਾਡਾ ਬੱਚਾ ਸਭ ਤੋਂ ਵੱਧ ਕਾਬਿਲ ਅਫਸਰ ਬਣੇ, ਵੱਡਾ ਬੰਦਾ ਬਣੇ। ਉਹ ਬੱਚੇ ਨੂੰ ਪ੍ਰਾਈਵੇਟ ਸਕੂਲ ਪਾਉਂਦੇ ਆ, ਜਿਹਨੂੰ ਅਸੀਂ ਅੰਗਰੇਜ਼ੀ ਸਕੂਲ ਬਣਾਤਾ ਤੇ ਹੁਣ ਇਹਨੂੰ ਪੰਜਾਬੀ ਸਕੂਲ ਵੀ ਕਹਿੰਦੇ ਆ। ਭਾਸ਼ਾ ਦਾ ਗਿਆਨ ਹੋਣਾ ਬਹੁਤ ਚੰਗੀ ਗੱਲ ਹੈ। ਸਭ ਤੋਂ ਪਹਿਲਾਂ ਆਪਣੀ ਮਾਂ ਬੋਲੀ, ਉਸ ਤੋਂ ਬਾਅਦ ਸਾਨੂੰ ਵੱਧ ਤੋਂ ਵੱਧ ਭਾਸ਼ਾਵਾਂ ਦਾ ਗਿਆਨ ਹੋਣਾ ਚਾਹੀਦਾ। ਅੰਗਰੇਜ਼ੀ ਦਾ ਗਿਆਨ ਹੋਣਾ ਵੀ ਚੰਗੀ ਗੱਲ ਹੈ। ਮੈਂ ਦੇਖ ਰਿਹਾ ਸੀ ਬੇਟੀ ਨੇ ਇੰਗਲਿਸ਼ ਦੇ ਵਿੱਚ ਇੱਥੇ ਹੁਣ ਸਪੀਚ ਵੀ ਦਿੱਤੀ ਹੈ, ਔਰ ਮੇਰੀ ਛੋਟੀ ਭੈਣ ਜਿਹੜੀ ਟੀਚਰ ਇੱਥੋਂ ਸਪੀਚ ਕਰ ਰਹੇ ਸੀ, ਉਹਨਾਂ ਦਾ ਜਿਹੜਾ ਐਕਸੈਂਟ ਸੀ ਬਾਕਮਾਲ ਸੀ। ਮੈਂ ਗੱਲ ਕਰ ਰਿਹਾ ਸੀ ਬੱਚੇ ਨੂੰ ਪ੍ਰਾਈਵੇਟ ਸਕੂਲ ਪਾਉਂਦੇ ਆ, ਸਕੂਲ ਦੇ ਵਿੱਚ ਜਦੋਂ ਪਾਉਂਦੇ ਆ ਤਾਂ ਉਹਨਾਂ ਦੀ 2-3 ਸਾਲ ਬਾਅਦ ਫੀਸ ਨਹੀਂ ਦਿੱਤੀ ਜਾਂਦੀ, ਬੱਚੇ ਨੂੰ ਸਕੂਲ 'ਚ ਖੜ੍ਹਾ ਕਰ ਲਿਆ ਜਾਂਦਾ, ਉਹਨੂੰ ਕਿਹਾ ਜਾਂਦਾ ਵੀ ਆਪਣੀ ਫੀਸ ਲੈ ਕੇ ਆ। ਉਹ ਬੱਚਾ ਘਰ ਆ ਕੇ ਮਾਂ ਨਾਲ ਲੜਦਾ ਕਿ ਮੇਰੀ ਫੀਸ ਦਿਓ, ਕਲਾਸ 'ਚ ਮੇਰੀ ਬੇਇੱਜ਼ਤੀ ਹੋ ਗਈ, ਮੈਨੂੰ ਕਲਾਸ 'ਚ ਖੜ੍ਹਾ ਕਰ ਲਿਆ ਗਿਆ, ਮੇਰੇ ਬੱਚਿਆਂ ਮੂਹਰੇ, ਮੇਰੀ ਕਲਾਸਮੇਟ ਮੂਹਰੇ ਮੇਰੀ ਬੇਇੱਜ਼ਤੀ ਹੋਈ। ਉਹਦੀ ਮਾਂ ਫਿਰ ਉਹਦੇ ਮਾਂ ਨਾਲ, ਪਿਓ ਨਾਲ ਲੜਦੀ ਹੈ ਵੀ ਦੇ ਫੀਸ। ਉਹ ਕਹਿੰਦਾ ਮੈਂ ਟੁੱਟ ਟੁੱਟ ਮਰ ਗਿਆ, ਬਿਜਲੀ ਦੇ ਬਿੱਲ ਭਰਾਂ ਕਿ ਫੀਸਾਂ ਦਾ। ਇਹ ਪਿਛਲੇ ਸਮੇਂ, ਪਿਛਲੀ ਸਰਕਾਰ ਦੀ ਮੈਂ ਗੱਲ ਕਰਦਾ। ਫਿਰ ਉਹਨਾਂ ਦੇ ਦਾਦਾ ਦਾਦੀ ਕੋਲ ਬੈਠੇ ਹੁੰਦੇ ਆ, ਉਹ ਇੱਕ ਗੱਲ ਕਹਿੰਦੇ ਆ ਕਿ ਭਾਈ ਸਾਡੇ ਪਿੰਡ ਦਾ ਜਿਹੜਾ ਸਰਕਾਰੀ ਸਕੂਲ ਹੈ ਉਹ 'ਚ ਬੱਚੇ ਨੂੰ ਪਾ ਲਓ। ਉਹ ਕਹਿੰਦੇ ਉੱਥੇ ਪੜ੍ਹਾਈ ਹੈ ਨਹੀਂ। ਫਿਰ ਦਾਦਾ ਦਾਦੀ ਕਹਿੰਦੇ ਵੀ ਸਾਡੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਅੱਜ ਤੱਕ ਲੋਕ ਮਾਸਟਰ ਬਣੇ, ਹੈਡਮਾਸਟਰ ਬਣੇ, ਪ੍ਰਿੰਸੀਪਲ ਬਣੇ, ਪਟਵਾਰੀ ਬਣੇ, ਕਾਨੂੰਗੋ ਬਣੇ, ਤਹਿਸੀਲਦਾਰ ਬਣੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਬੜੇ ਮਾਣਮੱਤੀ ਸ਼ਖਸੀਅਤ, ਦੁਨੀਆ ਦੇ ਸਭ ਤੋਂ ਵੱਡੇ ਅਰਥ ਸ਼ਾਸਤਰੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹ ਹੁਸ਼ਿਆਰਪੁਰ ਪੜ੍ਹੇ। ਤੇ ਸਾਡੇ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹ ਕੇ ਬਹੁਤ ਵੱਡੇ ਵੱਡੇ ਲੋਕ, ਅੱਜ ਵੀ ਪਿੰਡ ਮੈਂ ਬਸਿਆਲੇ ਮਾਸਟਰ ਜੀ ਬੈਠੇ ਆ, ਬਹੁਤ ਵੱਡੇ ਵੱਡੇ ਲੋਕ ਜਿਹੜੇ ਆ ਇਹਨਾਂ ਸਕੂਲਾਂ 'ਚ ਪੜ੍ਹ ਕੇ ਦੁਨੀਆ ਦੇ ਵਿੱਚ ਬਹੁਤ ਵੱਡੇ ਵੱਡੇ ਝੰਡੇ ਗੱਡ ਰਹੇ ਆ। ਵੀ ਸਾਡੇ ਸਰਕਾਰੀ ਸਕੂਲਾਂ ਨੂੰ ਹੁਣ ਕੀ ਹੋ ਗਿਆ? ਵੀ ਹੁਣ ਕੀ ਹੋ ਗਿਆ? ਉਹ ਕਹਿੰਦੇ ਹੁਣ ਜਿਹੜੇ ਸਾਨੂੰ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਬਣਾਉਂਦੇ ਆ, ਜਿਹਨੂੰ ਅਸੀਂ ਐਮਐਲਏ ਬਣਾਉਂਦੇ ਆ, ਮੰਤਰੀ ਬਣਾਉਂਦੇ ਆ, ਮੁੱਖ ਮੰਤਰੀ ਬਣਾਉਂਦੇ ਆ, ਉਹਨਾਂ ਨੇ ਆਪਣੇ ਪ੍ਰਾਈਵੇਟ ਸਕੂਲ ਖੋਲ੍ਹ ਲਏ, ਆਪਣੇ ਪ੍ਰਾਈਵੇਟ ਸਕੂਲ ਖੋਲ੍ਹੇ ਤੇ ਇਹਨਾਂ ਸਰਕਾਰੀ ਸਕੂਲਾਂ ਦੇ ਹਾਲਾਤ ਜਿਹੜੇ ਆ ਉਹ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ। ਉਹ ਦੱਸਦੇ ਆਪਣੇ ਮਾਪੇ ਨੂੰ, ਆਪਣੇ ਸੱਸ ਸਹੁਰਿਆਂ ਨੂੰ ਕਿ ਅਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਕਿਉਂ ਨਹੀਂ ਭੇਜਦੇ। ਉਹ ਦੱਸਦੇ ਆ ਕਿ ਬੱਚੇ ਥੱਲੇ ਬੈਠਦੇ ਆ, ਛੱਤਾਂ ਡਿੱਗ ਰਹੀਆਂ, ਚਾਰ ਦੀਵਾਰੀਆਂ ਨਹੀਂ ਹੈ, ਕਲਾਸਰੂਮ ਦੀ ਲੋੜ ਹੈ ਤੇ ਨਹੀਂ ਬਣ ਰਿਹਾ। ਬੱਚਿਆਂ ਨੂੰ ਕਿਤਾਬਾਂ ਸੈਸ਼ਨ ਸਟਾਰਟ ਵੇਲੇ ਨਹੀਂ, ਜਦੋਂ ਸੈਸ਼ਨ ਖਤਮ ਹੋਣ ਲੱਗਦਾ, ਫਾਈਨਲ ਪੇਪਰ ਹੋਣ ਲੱਗਦੇ ਆ, ਉਦੋਂ ਕਿਤਾਬਾਂ ਆਉਂਦੀਆਂ। ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈ। ਸਕੂਲਾਂ ਦੇ ਵਿੱਚ ਬੱਚੇ ਅੱਜ ਜਿਹੜੇ ਆ ਉਹ ਜਿਵੇਂ ਕਹਿ ਦਈਏ ਕਿ ਬੇਗਾਨੇ ਜਿਹੇ ਬਣ ਕੇ ਬੈਠੇ ਆ, ਜਿਨ੍ਹਾਂ ਦੇ ਮਾਪੇ ਨੂੰ ਮਜਬੂਰੀ ਬਸ ਬੱਚੇ ਜਿਹੜੇ ਆ ਸਰਕਾਰੀ ਸਕੂਲ 'ਚ ਭੇਜਣੇ ਪੈਂਦੇ ਆ। 2022 ਦਾ ਸਮਾਂ ਆਇਆ, ਮੈਂ ਦੇਖ ਰਿਹਾ ਸਾਰੇ ਸਾਥੀ ਸਾਡੇ ਮਾਸਟਰ ਗੁਰਚਰਨ ਸਿੰਘ ਬਸਿਆਲਾ ਸਾਹਿਬ ਬੈਠੇ ਨੇ, ਇਹਨਾਂ ਦੀ ਉਂਗਲੀ ਫੜ ਕੇ ਅਸੀਂ ਤੁਰੇ ਹਾਂ ਤੇ ਅੱਜ ਡਿਪਟੀ ਸਪੀਕਰ ਬਣੇ ਆ Garhshankar ਪਾਰਟੀ।